ਚੰਡੀਗੜ੍ਹ ਨਹੀਂ, ਚਲਾਨਗੜ੍ਹ ਆ।
ਅਸੀਂ ਅੱਗੇ ਸੋਚਦੇ ਪਏ ਆ ਕਿ ਸਾਡੇ ਸਟਿੱਕਰ ਵਗੈਰਾ ਵੀ ਲੱਗੇ ਹੋਏ ਆ ਦੇ YouTube ਸਾਡੇ ਚੈਨਲ ਦੇ, ਤੇ ਕਿਤੇ ਫੜੇ ਨਾ ਜਾਈਏ।
ਉਸ ਲਈ ਪੰਕਤੀ ਦਾ ਉਚਾਰਨ ਹੈ, ਜੋ ਪਾਥਰ ਕੋ ਕਹਤੇ ਦੇਵ ਤਾਂ ਕਿ ਬਿਰਥਾ ਹੋਵੇ ਸੇਵ। ਇੱਥੇ ਲੋਕਾਂ ਦੀ ਮਨ ਘੜਤ ਕਹਾਣੀ ਬਣੀ ਆ ਵੀ ਇਹਦੇ ਅੰਦਰ ਸਾਹਿਬਜ਼ਾਦਿਆਂ ਦੇ ਪੈਰ ਲੱਗੇ ਨੇ।
ਮੋਰ ਮੋਰ।
ਲਓ ਜੀ, ਮੋਰ ਦੇ ਵੀ ਦਰਸ਼ਨ ਕਰੋ।
ਹੁਣ ਅਸੀਂ ਆ ਗਏ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ।
ਤੇ ਹਾਂ, ਉਹਦੀ ਰੀਲ ਹੈਗੀ ਇੱਕ, ਮੁੜ ਮੁੜ ਯਾਦ ਆਉਂਦੀ ਪਿੰਡ ਦੀਆਂ ਨਹਿਰਾਂ, ਇਦਾਂ ਕਰਕੇ। ਆਜੋ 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 ਆਜੋ। ਵਾਹ, ਵੇਖ ਕਿੰਨਾ ਤੇਜ਼ ਆ।
ਮੋਰ ਮੋਰ।
ਲਓ ਜੀ, ਮੋਰ ਦੇ ਵੀ ਦਰਸ਼ਨ ਕਰੋ।
ਹੁਣ ਅਸੀਂ ਆ ਗਏ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ।
ਤੇ ਹਾਂ,
ਮੋਰ, ਵਾਓ ਸਹਿਜ।
ਉਹ ਸਾਹਮਣੇ ਗੁਰਦੁਆਰਾ ਪਰਿਵਾਰ ਵਿਛੋੜਾ। ਹੋਰ ਜ਼ੂਮ, ਹੋਰ ਜ਼ੂਮ ਕਰੋ, ਹੋਰ ਜ਼ੂਮ ਕਰੋ।
ਓਏ ਨੀ।
ਹੁਣ ਲਾਗੇ ਕਰੋ, ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਦਰਸ਼ਨ ਕਰਾਓ। ਕੱਲ ਦੇਖਿਆ ਇੱਥੇ ਗੁਰੂ ਕੇ ਲਾਹੌਰ ਦੇਖਿਆ ਸੀਗਾ ਤੇ ਉਹ ਪਰ ਅੰਦਰ ਅਸੀਂ ਅਸੀਂ ਦੇਖਿਆ, ਜਦੋਂ ਕੈਮਰਾ ਕੱਢਿਆ ਉਦੋਂ ਚੱਲ ਗਿਆ ਉਹ।
ਜਿੱਥੇ ਜਿੱਥੇ ਮੌਂਕੀ ਬੜੇ, ਜਿੱਥੇ ਮੌਂਕੀ ਬਹੁਤ ਜ਼ਿਆਦਾ ਨੇ। ਕਿੱਥੇ ਗਿਆ, ਕਿੱਥੇ ਗਿਆ? ਆ
ਕੈਮਰੇ 'ਚ ਨਹੀਂ ਹੋ ਰਿਹਾ।
ਆ ਰਿਹਾ, ਆ ਰਿਹਾ, ਇਹ ਆ ਗਿਆ।
ਓਏ ਹੁਣ ਹੁਣ ਹੋਰ ਸੁਣਨ ਲੱਗ ਗਏ ਅੱਗੇ।
ਆਏ।
ਹਾਏ ਹਾਏ। ਅੱਛਾ, ਨਾਲ ਧੋਣ ਹਿਲਦੀ ਜੀ ਉਹਦੀ ਜਦੋਂ ਤੁਰਦਾ ਆ। ਲਓ ਜੀ, ਕਰੋ ਦਰਸ਼ਨ।
ਲਓ ਜੀ, ਆ ਆ ਗਏ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਗੱਡੀ।
ਇਹ ਅੱਜ ਦੀ ਲੜੀ ਦਾ ਗਿਆਰ੍ਹਵਾਂ ਗੁਰਦੁਆਰਾ ਸਾਹਿਬ ਆ, ਗਿਆਰ੍ਹਵਾਂ। ਗਿਆਰਾਂ ਗੁਰਦੁਆਰੇ ਦਰਸ਼ਨ ਕਰ ਲਏ ਅੱਜ। ਕਰੋ ਜੀ ਦਰਸ਼ਨ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਇਹ ਉੱਥੋਂ ਦਾ ਸੰਖੇਪ ਇਤਿਹਾਸ ਆ। ਗੁਰੂ ਗੋਬਿੰਦ ਸਿੰਘ ਨੂੰ ਜਦੋਂ ਪਿੱਛੋਂ ਘੇਰਾ ਪਿਆ ਸੀਗਾ ਤੇ ਉਹ Anandpur Sahib ਛੱਡ ਕੇ ਤੇ ਇੱਧਰ ਨੂੰ ਤੁਰੇ ਆ। ਇੱਧਰ ਨੂੰ ਤੁਰੇ, ਅੰਮ੍ਰਿਤ ਵੇਲੇ ਇੱਥੇ ਪਹੁੰਚੇ। ਅੰਮ੍ਰਿਤ ਵੇਲੇ ਫਿਰ ਆਸਾ ਦੀ ਵਾਰ ਦਾ ਕੀਰਤਨ ਪਾਠ ਹੋਇਆ, ਕੀਰਤਨ ਹੋਇਆ ਆ। ਉਸ ਤੋਂ ਬਾਅਦ ਇੱਥੇ ਜੰਗ ਯੁੱਧ ਹੋਇਆ, ਘਮਸਾਨ ਦਾ ਜੰਗ ਹੋਇਆ ਤੇ ਬਾਬਾ ਜੈਤਾ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਜਿਹੜੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲਿਆਂਦਾ ਸੀਗਾ, ਉਹ ਇੱਥੇ ਸ਼ਹੀਦ ਹੋ ਗਏ ਮੱਥੇ 'ਚ ਗੋਲੀ ਵੱਜਣ ਦੇ ਕਰਨੇ ਕਾਰਨ। ਤੇ ਇੱਥੇ ਹੀ ਪਰਿਵਾਰ ਵਿਛੋੜਾ, ਛੋਟੇ ਸਾਹਿਬਜ਼ਾਦੇ ਜਿਹੜੇ ਉਹ ਇੱਧਰ ਰਹਿ ਗਏ ਆ, ਜਿਹੜੇ ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਨਾਲ ਪਾਰ ਕਰ ਗਏ ਆ ਨਦੀ ਇੱਥੋਂ। ਤੇ ਇਹ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ ਬਣ ਗਿਆ ਇੱਥੇ।
ਅਸੀਂ ਪਹਿਲਾਂ ਵੀ ਇੱਥੇ ਦਰਸ਼ਨ ਕੀਤੇ ਆ ਤੇ ਫੇਰ ਇਹ ਇਹ ਉਦੋਂ ਛੋਟਾ ਜਿਹਾ ਸੀ ਜਦੋਂ ਪਹਿਲਾਂ ਆਏ ਸੀਗੇ।
ਮੈਂ ਸੀ ਮੈਂ ਸੀ।
ਤੁਸੀਂ ਕਾ ਛੋਟਾ ਸੀ, ਤੂੰ ਛੋਟਾ ਨਹੀਂ, ਇਹਨੂੰ ਨਹੀਂ ਯਾਦ ਹੋਣਾ।
ਯਾਰ, ਮੈਨੂੰ ਕਿਸੇ ਗੁਰਦੁਆਰੇ ਦਾ ਨਹੀਂ ਯਾਦ।
ਚਲੋ ਚੜੋ ਜੀ ਉੱਤੇ। ਹਾਂ, ਸਾਹ ਸਾਹ ਹੀ ਹੋ ਗਏ ਜੀ। ਇੰਨੀਆਂ ਪੌੜੀਆਂ ਚੜਨ ਦੇ ਬਾਅਦ ਗੁਰਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਗਏ ਜੀ। ਹਾਂ, ਨਮਸਕਾਰ ਕਰਦੇ ਹਾਂ ਬਾਅਦ ਚ, ਪਹਿਲਾਂ ਤੁਹਾਨੂੰ ਦਿਖਾਈਏ ਇੱਧਰ। ਓਹੋ, ਬਹੁਤ ਸਾਹ ਚੜ ਗਿਆ ਮੈਨੂੰ, ਪੌੜੀਆਂ ਨਹੀਂ ਚੜੀਆਂ ਜਾਂਦੀਆਂ।
ਉਤਰਨੀਆਂ ਸੌਖੀਆਂ, ਚੜ੍ਹਨੀ।
ਇਹ ਜਿੰਨਾ ਇਲਾਕਾ ਦਿਖਦਾ ਹੈ ਨਾ, ਇਹ ਸਾਰਾ ਜੰਗ ਯੁੱਧ ਵਾਲਾ ਇਲਾਕਾ ਸੀਗਾ। ਇੱਥੇ ਜੰਗਾਂ ਹੁੰਦੀਆਂ ਰਹੀਆਂ ਉਦੋਂ। ਬਹੁਤ ਤਗੜਾ ਘਮਸਾਨ ਦਾ ਜੰਗ ਹੋਇਆ ਪਿੱਛੇ ਇੱਥੇ। ਬਾਬਾ ਉਦੇ ਸਿੰਘ ਜੀ ਹੋ ਗਏ ਤੇ ਸਾਹਿਬਜ਼ਾਦਾ, ਪਹਿਲੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਉਹ ਵੀ ਇੱਥੇ ਪਿੱਛੇ ਲੜਦੇ ਰਹੇ ਆ। ਜਦੋਂ ਇਹ ਨਦੀ ਪਾਰ ਕਰਨ ਲੱਗੇ ਸੀਗੇ, ਅੰਗ ਆਸਾ ਦੀ ਵਾਰ ਪਾਰ ਪੜ੍ਹ ਕੇ, ਫਿਰ ਗੁਰੂ ਗੋਬਿੰਦ ਸਿੰਘ ਨੇ ਸੱਦਾ ਦਿੱਤਾ ਵੀ ਆ ਜਾ ਅਜੀਤ ਸਿਆਂ, ਅੱਗੇ ਚੱਲੀਏ। ਫਿਰ ਬਾਬਾ ਅਜੀਤ ਸਿੰਘ ਜੀ ਅੱਗੇ ਨੂੰ ਤੁਰ ਪਏ। ਆਹ ਸਾਰੀ ਅੱਗੇ ਨਦੀ ਆ, ਇਹ ਵੀ ਉਦੋਂ ਨਦੀ ਦਾ ਹੀ ਇਲਾਕਾ ਹੁੰਦਾ ਸੀਗਾ। ਇਹ ਹੁਣ ਸੁੰਗੜਦੀ ਸੁੰਗੜਦੀ ਸੁੰਗੜ ਗਈ ਆ।
ਬਣੀ ਉਹ।
ਇੱਥੇ ਚੱਪੇ ਚੱਪੇ ਤੇ ਸਿੰਘ ਸ਼ਹੀਦ ਹੋਏ ਹੋਣਗੇ, ਚੱਪੇ ਚੱਪੇ ਤੇ। ਇਹ ਮੇਨ ਐਂਟਰੀ ਹੈ ਜੀ ਦਰਬਾਰ ਸਾਹਿਬ ਦੀ। ਤੇ ਆ ਸਭ ਉਹ ਚੰਡੀਗੜ੍ਹ ਨੂੰ ਜਾ ਗਿਆ ਰੋਡ, ਇੱਧਰ ਚੰਡੀਗੜ੍ਹ ਨੂੰ ਰੋਡ ਚੱਲ ਗਿਆ। ਆਹਾ। ਗੁਰਦੁਆਰਾ Pariwar vishora sahib. ਇੱਥੋਂ ਦੀ ਖੁਦਾਈ ਚੱਲਦੀਆਂ, ਜਿਹੜੀਆਂ ਇੱਥੇ ਚੀਜ਼ਾਂ ਨਿਕਲੀਆਂ ਨੇ। ਆ ਖੰਡਾ ਆ, ਕਿਰਪਾਨ ਆ, ਆ ਜਿਹੜੇ ਪਾਣੀ ਵਗੈਰਾ ਵਾਸਤੇ ਗੜਵਾ। ਅੱਛਾ, ਇਹ ਤਿੰਨ ਚੀਜ਼ਾਂ ਹੀ ਬਾਹਰ ਖੁਦਾਈ ਖੁਦਾਈ ਕਰਦੇ ਆ, ਇੱਥੇ ਤਿੰਨ ਚਾਰ ਚੀਜ਼ਾਂ ਨਿਕਲੀਆਂ ਆ, ਪਰ ਇਹ ਤੇ ਉਹ ਆ ਜਿਹੜੀਆਂ ਦਿਖ ਗਈਆਂ। ਕਈ ਇਹੋ ਜਿਹੀਆਂ ਚੀਜ਼ਾਂ, ਕਈ ਇਹੋ ਜਿਹੀਆਂ ਤਲਵਾਰਾਂ, ਕਈ ਇਹੋ ਜਿਹੇ ਸ਼ਸਤਰ ਇਹੋ ਜਿਹੇ ਹੋਣਗੇ ਜਿਹੜੇ ਅਜੇ ਤੱਕ ਦਿਖਾਈ ਨਹੀਂ ਦਿੱਤੇ ਗਏ, ਕਿਉਂਕਿ ਇੱਥੇ ਬਹੁਤ ਘਮਸਾਨ ਦਾ ਯੁੱਧ ਹੋਇਆ ਸੀਗਾ, ਬਹੁਤ ਜ਼ਿਆਦਾ ਤਗੜਾ ਯੁੱਧ ਹੋਇਆ। ਇੱਥੇ ਰੋਕ ਰੋ- ਰੋਕਿਆ ਉਹਨਾਂ ਨੇ, ਜ਼ੋਰ ਜ਼ਬਰਦਸਤੀ ਦੇ ਨਾਲ ਰੋਕਿਆ ਇਹਨਾਂ ਨੂੰ, ਮੁਗਲਾਂ ਨੂੰ। ਫਿਰ ਇਹ ਤੋਂ ਬਾਅਦ ਇਹ ਇਹ Sarsa nadi ਜਿਹੜੀ ਇੱਥੋਂ ਪਾਰ ਕੀਤੀ ਹੈ। ਮੈਂ ਇੱਥੇ ਆਇਆ, ਇੱਕ ਗੱਲ ਕਰਨੀ ਜ਼ਰੂਰੀ ਆ। ਗੁਰਬਾਣੀ 'ਚ ਪੰਕਤੀ ਆਉਂਦੀ ਆ, ਜੋ ਪਾਥਰ ਕੋ ਕਹਤੇ ਦੇਵ। ਤੇ ਇੱਥੇ ਲੋਕਾਂ ਦੀ ਮਨ ਘੜਤ ਕਹਾਣੀ ਬਣੀ ਆ ਵੀ ਇਹਦੇ ਅੰਦਰ ਸਾਹਿਬਜ਼ਾਦਿਆਂ ਦੇ ਪੈਰ ਲੱਗੇ ਨੇ। ਸਾਨੂੰ ਤੇ ਦਿਖੇ ਨਹੀਂ। ਉੱਦਾਂ ਵੀ ਜੇ ਆਪਾਂ ਪ੍ਰੈਕਟੀਕਲੀ ਗੱਲ ਕਰੀਏ ਤੇ ਇੱਥੇ ਸੀਮੈਂਟ ਲੱਗਾ ਆ, ਹਨਾ? ਉਦੋਂ ਸੀਮੈਂਟ ਸੀਗੀ, ਮਿਸਤਰੀ ਸੀਗਾ। ਭੱਜਾਂ ਦੌੜਾਂ ਦਾ, ਭੱਜ ਦੌੜ ਇੰਨੀ ਹੋਈ ਆ, ਇੰਨੀ ਜੰਗ ਯੁੱਧ ਘਮਸਾਨ ਦਾ ਹੋਇਆ ਤੇ ਕਿੱਥੇ ਪੈਰ ਟਿਕਣੇ ਆ? ਘੋੜਿਆਂ ਦੇ ਪੌੜ ਕਿੰਨੇ ਲੱਗੇ ਹੋਣਗੇ, ਫਿਰ ਉਹ ਤੋਂ ਬਾਅਦ ਕਿੰਨੇ ਸਿੰਘਾਂ ਦੀਆਂ ਸ਼ਹੀਦੀਆਂ ਹੋਣੀਆਂ ਹੋਈਆਂ ਆ, ਘੱਟਾ ਮਿੱਟੀ ਕਿੰਨਾ ਰੁਲਿਆ ਹੋਊਗਾ ਤੇ ਕਿਹੜੇ ਪੈ ਪੈਰ ਦਿਖਦੇ ਆ। ਐਵੇਂ ਮਨ ਘੜਤ ਕਹਾਣੀਆਂ ਵੱਲ ਨੂੰ ਆਪਾਂ ਤੁਰ ਪਏ ਆ। ਆਪਾਂ ਨੂੰ ਚਾਹੀਦਾ ਗੁਰੂ ਵੱਲ ਮੁੜ ਕੇ ਆਓ, ਗੁਰੂ ਦੇ ਆਸ਼ੇ 'ਚ ਰਹਿਣਾ ਚਾਹੀਦਾ।
ਉਸ ਲਈ ਪੰਕਤੀ ਦਾ ਉਚਾਰਨ ਹੈ, ਜੋ ਪਾਥਰ ਕੋ ਕਹਤੇ ਦੇਵ ਤਾਂ ਕੇ ਬਿਰਥਾ ਹੋਵੇ ਸੇਵ। ਜਿਹੜੇ ਪੱਥਰ ਨੂੰ ਦੇਵ ਕਹਿੰਦੇ ਨੇ, ਪੱਥਰ ਦੇ ਵਿੱਚੋਂ ਦੇਵਤਾ ਪੂਜਦੇ ਨੇ, ਉਹਨਾਂ ਦੀ ਸੇਵਾ, ਉਹਨਾਂ ਦੀ ਭਾਵਨਾ ਬਿਰਥੀ ਚਲੇ ਜਾਂਦੀ ਹੈ। ਅਸੀਂ ਕਿੰਨੇ ਚਿਰਾਂ ਬਾਅਦ ਇੱਥੇ ਆਏ ਆ ਨਾ ਚੰਡੀਗੜ੍ਹ। ਕਿੰਨਾ ਚਿਰ ਹੋ ਗਿਆ ਹੋਣਾ ਜੋਤੀ ਆਪਾਂ ਨੂੰ?
ਜਦੋਂ ਦਿੱਲੀ ਗਏ।
ਬਹੁਤ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਬਣ ਗਈਆਂ। ਔਰ ਆਹ ਪੁਲ ਵੀ ਉਦੋਂ ਬਣਿਆ ਨਹੀਂ ਸੀਗਾ। ਇਹ ਸਿੱਧਾ ਖਰੜ ਦੇ ਉੱਪਰ ਉੱਪਰ ਜਾਂਦਾ ਹੈ, ਮਤਲਬ ਇੱਥੇ ਘੰਟਾ ਤੁਹਾਨੂੰ ਇੱਥੇ ਥੱਲੇ ਲੱਗਦਾ ਸੀਗਾ, ਇਹਦੇ ਥੱਲੇ ਥੱਲੇ, ਖਰੜ ਦੇ ਥੱਲੇ ਥੱਲੇ ਹੀ। ਘੰਟਾ ਨਹੀਂ ਤਾਂ ਚੱਲ ਪੌਣਾ ਘੰਟਾ, ਅੱਧਾ ਘੰਟਾ ਤਾਂ ਲਾਜ਼ਮੀ ਸੀਗਾ ਨਾ। ਤੇ ਹੁਣ ਮੈਨੂੰ ਲੱਗਦਾ ਪੰਜ ਦਸ ਮਿੰਟ ਲੱਗੇ ਆ। ਸਾਰਾ ਹੀ ਖਰੜ ਪੁਲ ਦੇ ਨਾਲ ਨਾਲ ਪਾਰ ਕੀਤਾ, ਪੁਲ ਦੇ ਉੱਤੇ ਉੱਤੇ ਹੀ।
ਲਓ ਜੀ, ਚੰਡੀਗੜ੍ਹ ਅਸੀਂ ਪਹੁੰਚ ਗਏ ਹਾਂ ਤੇ ਜਿੱਦਾਂ ਤੁਹਾਨੂੰ ਪਤਾ ਹੀ ਸੀ ਕਿ ਸਾਡਾ ਪਲਾਨ ਚੇਂਜ ਹੋ ਗਿਆ। ਸਰਦਾਰ ਜੀ ਕਹਿੰਦੇ ਕਿ ਗੱਡੀ ਫੁੱਲ ਆ ਤਾਂ ਘਰ ਜਾਣ ਨੂੰ ਜੀ ਨਹੀਂ ਕਰਦਾ, ਤੇ ਵਾ ਕਦੀ ਕਹਿੰਦੇ ਮਨਾਲੀ ਨੂੰ ਤੁਰ ਪਈਏ। ਤੇ ਆ ਹੁਣ ਅਸੀਂ ਚੰਡੀਗੜ੍ਹ ਪਹੁੰਚ ਗਏ ਹਾਂ ਤੇ ਲੈ ਕੇ ਤੇ ਅਸੀਂ ਕੁਛ ਘਰੋਂ ਆਏ ਨਹੀਂ, ਤੁਹਾਨੂੰ ਪਤਾ ਹੀ ਉੱਥੇ ਬਰੱਸ਼ ਵਗੈਰਾ ਵੀ ਅਸੀਂ ਉੱਥੇ ਆ ਕੇ ਖਰੀਦਦੇ ਆ। ਹੁਣ ਚੱਲਦੇ ਆ ਬਾਈ ਦੀ ਮਾਰਕੀਟ, ਉਥੋਂ ਕੁਛ ਲਈਏ ਲੋੜਵੰਦ ਦੀਆਂ ਚੀਜ਼ਾਂ ਲੈ ਕੇ ਤੇ ਫਿਰ ਦੇਖਦੇ ਹਾਂ, ਤੁਹਾਨੂੰ ਮਾਰਕੀਟ ਦਿਖਾਉਂਗੀ। ਫਿਰ ਸਵੇਰੇ ਚੱਲਾਂਗੇ ਕਿਤੇ, ਘੁੰਮਦੇ ਹਾਂ, ਦੇਖਦੇ ਹਾਂ ਕਿੱਥੇ ਜਾਂਦੇ ਹਾਂ, ਕਿੱਧਰ ਦਾ ਪਲਾਨ ਬਣਦਾ। ਤੇ ਚੰਡੀਗੜ੍ਹ ਦਾ ਵਿਊ ਵੇਖੋ, ਬਹੁਤ ਅੱਛਾ ਚੰਡੀਗੜ੍ਹ ਦਾ ਵਿਊ। ਇੱਥੋਂ ਦੇ ਚਲਾਨ ਵੀ ਬੜੀ ਜਲਦੀ ਹੁੰਦੇ ਆ।
ਚੰਡੀਗੜ੍ਹ ਨਹੀਂ, ਚਲਾਨਗੜ੍ਹ ਆ।
ਤੇ ਅਸੀਂ ਅੱਗੇ ਸੋਚਦੇ ਪਏ ਹਾਂ ਕਿ ਸਾਡੇ ਸਟਿੱਕਰ ਵਗੈਰਾ ਵੀ ਲੱਗੇ ਹੋਏ ਆ ਉਹਦੇ YouTube ਸਾਡੇ ਚੈਨਲ ਦੇ, ਤੇ ਕਿਤੇ ਫੜੇ ਨਾ ਜਾਈਏ।
YouTube ਦੇ ਚੈਨਲ ਦੀ ਤੇ ਚਲੋ ਇੱਥੋਂ ਦਾ ਮੁੰਡਾ ਹੈਗਾ ਇੱਕ ਆਪਣਾ, ਉਹ ਕਹਿੰਦਾ ਕਿ ਨਹੀਂ, ਸ਼ਾਇਦ ਨਹੀਂ ਹੋਵੇਗਾ, ਪਰ ਪਿਛਲੀ ਜਿਹੜੀ ਨੰਬਰ ਪਲੇਟ ਹੈ ਨਾ, ਉਹ ਉਹ ਸਰਕਾਰੀ ਨਹੀਂ ਗੀ।
ਕਿਉਂਕਿ
ਅੱਗੇ ਵਾਲੀ ਨੰਬਰ ਪਲੇਟ ਤੇ ਸਰਕਾਰੀ ਹੈ, ਪਿੱਛੇ ਵਾਲੀ ਨੰਬਰ ਪਲੇਟ ਆਫ ਰੋਡਿੰਗ ਕਰਦੇ ਅੰਮ੍ਰਿਤਸਰ 'ਚ ਕਿਤੇ ਉਤਰ ਗਈ ਗੀ ਤੇ ਉਹ ਆਪਾਂ ਲਵਾਈ ਨਹੀਂ ਬਾਅਦ 'ਚ।
ਜਦੋਂ ਜਦੋਂ ਅਸੀਂ ਪਹਿਲਾਂ ਇੱਕ ਵਾਰੀ ਤੁਸੀਂ ਆਪਣੀ ਗੱਡੀ ਤੇ ਆਏ ਸੀ ਤੇ ਕੀ ਕੀ ਹੋਇਆ ਸੀ?
ਡਟਸਨ ਤੇ ਅੱਗੇ ਲਾਈਟਾਂ ਲੱਗੀ ਲਾਈਟਾਂ ਲੱਗੀਆਂ ਸੀ ਅੱਗੇ।
ਸਿਰਫ ਇੱਕ ਅਸੀਂ ਗਏ ਸੀ ਮਨੀਕਰਨ, ਮਨੀਕਰਨ ਗਏ ਨਾ, ਮਨੀਕਰਨ ਸਾਹਿਬ ਗਏ ਸੀ, ਮਨੀਕਰਨ ਸਾਹਿਬ ਗਏ ਸੀ ਤੇ ਉੱਥੇ ਲੋੜ ਪੈਂਦੀ ਲਾਈਟਾਂ ਵਗੈਰਾ ਦੀ, ਰਾਤ ਦਾ ਸਫ਼ਰ ਵੀ ਕਰਨਾ ਪੈਂਦਾ।
ਮਣੀਕਰਨ ਗਏ ਸੀ ਤੇ ਲਾਈਟ- ਲਾਈਟਾਂ ਲਵਾਈਆਂ ਸਪੈਸ਼ਲ ਜਿਹੜੀਆਂ,
ਸਿਰਫ ਇੱਕ ਛੋਟੀਆਂ ਜਿਹੀਆਂ ਲਾਈਟਾਂ ਲਗਾਈਆਂ ਸੀ ਅੱਗੇ, ਲੰਘਦੇ ਲੰਘਦੇ ਆਵਾਜ਼ ਮਾਰ ਲਈ ਇੱਕ ਮਿੰਟ ਜੀ ਅਗਲੇ ਨੇ।
ਤੇ ਹਜ਼ਾਰ ਰੁਪਈਆ ਦਿੱਤਾ ਤੇ ਚਲਾਨ ਕੀਤਾ ਸੀਗਾ।
ਨਹੀਂ ਦਿੱਤੇ ਹੀ ਹਜ਼ਾਰ ਰੁਪਇਆ ਦੇਤਾ।
ਹਜ਼ਾਰ ਰੁਪਈਆ ਦਿੱਤਾ ਸੀ, ਚਲਾਨ ਨਹੀਂ ਮੈਨੂੰ ਲੱਗਦਾ ਕੋਈ ਕੀਤਾ ਉਹਨੇ।
ਬਾਹਰ ਦੀ ਗੱਡੀ ਵੇਖ ਕੇ ਤੇ ਮਿੰਟੋ ਮਿੰਟ ਵਾਜਾਂ ਮਾਰਦੇ ਆ। ਤੇ
ਲਓ ਜੀ, ਚੰਡੀਗੜ੍ਹ ਦੀ ਬਾਈ ਸੈਕਟਰ ਦੀ ਮਾਰਕੀਟ ਪਹੁੰਚ ਗਏ ਆ।
ਪਰ ਪਰਚੀ ਕਟਾਈ ਚੌਦਾਂ ਰੁਪਏ,
ਬੱਚੇ ਵਗੈਰਾ ਸਾਡੇ ਉੱਠ ਗਏ ਆ। ਪਰਚੀ ਕਟਾਈ ਸਿਰਫ ਚੌਦਾਂ ਰੁਪਏ, ਬਹੁਤ ਵਧੀਆ ਆ।
ਚੌਦਾਂ ਰੁਪਏ
ਅੰਮ੍ਰਿਤਸਰ ਆਪਣੇ ਤੇ ਮਤਲਬ ਮੇਰੇ ਖਿਆਲ ਕਾਰ ਦੀ ਹੋਵੇ ਤੇ ਚਾਲੀ ਜਾਂ ਪੰਜਾਹ ਰੁਪਏ ਲੈਣਗੇ, ਘੱਟ ਘੱਟ ਤੀਹ ਤੇ ਲੈਣਗੇ ਹੀ, ਵੀਹ ਰੁਪਏ ਦੇ ਮੋਟਰਸਾਈਕਲ ਤੇ ਲੈ ਲੈਂਦੇ ਆ।
ਲੈ ਲੈਂਦੇ ਆ, ਤੀਹ ਰੁਪਏ ਦਾ ਲੈਂਦੇ ਲੈਂਦੇ।
ਬਹੁਤ ਜਾਇਜ਼ ਆ ਪਾਰਕਿੰਗ ਰੇਟ, ਚੌਦਾਂ ਰੁਪਏ ਕੁਛ ਵੀ ਨਹੀਂ ਰੇਟ ਹੈਗਾ।
ਠੀਕ ਹੈ ਜੀ। ਤੁਸੀਂ ਕਿਤੇ ਤੋਂ ਨਹੀਂ ਡਰਦੇ? ਇਹ ਨਕਲੀ ਹੈਗੀ ਜੀ। ਹੁਣੇ ਸਭ ਕੁਝ ਲੈ ਕੇ ਦਿੰਦੇ ਆ।
ਅਸੀਂ ਬਾਈ ਦੀ ਮਾਰਕੀਟ ਪਹੁੰਚ ਗਏ ਹਾਂ, ਗੱਡੀ ਪਾਰਕਿੰਗ 'ਚ ਲਗਾ ਲਈ ਹੈ ਤੇ ਬੱਚਿਆਂ ਨੂੰ ਉਠਾਇਆ ਇਹਨਾਂ ਦੋਨਾਂ ਨੂੰ। ਉਹਦਾ ਪਰਨਾ ਬੰਨ੍ਹਦੇ ਪਏ ਆ ਤੇ ਆ ਨਿੱਕੀ ਮੇਰੀ ਦੀ ਟੌਫੀਆਂ ਦਾ ਪੈਕਟ ਗਵਾਚ ਗਿਆ ਗੱਡੀ 'ਚ, ਹਨਾ ਬਾਣੀ? ਪੈਕਟ ਗਵਾਚ ਗਿਆ, ਹੁਣ ਆਪਾਂ ਨਵਾਂ ਪੈਕਟ ਲੈਣਾ। ਠੀਕ ਹੈ, ਟੌਫੀਆਂ ਲੈਣੀਆਂ ਕਿ ਕੋਈ ਹੋਰ ਚੀਜ਼ੀ ਲੈਣੀ ਹੈ? ਟੌਫੀਆਂ ਲੈਣੀਆਂ। ਟੌਫੀਆਂ ਦਾ ਪੈਕਟ ਵੀ ਗਵਾਚ ਗਿਆ ਸਾਡਾ ਗੱਡੀ 'ਚ।
ਅੰਕਲ ਚਿਪਸ ਲੈ ਲਾ, ਟੌਫੀਆਂ ਸਵੇਰੇ ਲੈ ਲਾਂਗੇ।
ਸੋ ਗਈ ਸੀ ਤੇ ਹੁਣ ਪੈਕਟ ਲੈ ਕੇ ਦੇਣਾ ਪੈਣਾ ਟੌਫੀਆਂ ਦਾ।
ਹੈ
ਕਹਿੰਦੀ ਮੈਨੂੰ ਉਹੀ ਪੈਕਟ ਚਾਹੀਦਾ ਮੈਨੂੰ। ਇਹ ਇੱਥੇ ਵੇਰਕਾ ਵਗੈਰਾ ਦਾ ਹੈ।
ਅੰਕਲ ਚਿਪਸ ਮਿਲ ਜਾਣਾ, ਟੌਫੀਆਂ ਦਾ ਪੈਕਟ ਨਹੀਂ ਮਿਲਣਾ।
ਤੇ ਚਲੋ ਅੱਗੇ ਜਾਂਦੇ ਹਾਂ ਮਾਰਕੀਟ 'ਚ, ਫਿਰ ਦਿਖਾਉਂਦੇ ਹਾਂ ਤੁਹਾਨੂੰ।
ਹੈ ਲਓ ਮਿੱਤਰੋ, ਬਾਈ ਦੀ ਸੈਕਟਰ ਤੋਂ ਬਾਅਦ ਅਸੀਂ ਪੰਦਰਾਂ ਸੈਕਟਰ ਦੀ ਮਾਰਕੀਟ ਆ ਗਏ। ਵਲੌਗ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ, ਸ਼ਾਪਿੰਗ ਕਰਦੇ ਰਹੇ ਆ। ਤੇ ਇੱਥੇ ਵੈਜ ਬਿਰਿਆਨੀ ਆਰਡਰ ਕੀਤੀ ਹੈ, ਬਹੁਤ ਸਵਾਦ, ਇੱਕ ਸੌ ਸੱਠ ਰੁਪਏ ਦੀ ਫੁੱਲ। ਬਹੁਤ ਸੋਹਣੀ ਮਾਰਕੀਟ ਹੈ, ਚਿਕਨ ਵੀ ਆ, ਮਟਨ ਵੀ ਆ, ਸਭ ਕੁਝ ਆ, ਵੈਜ ਨੋਨ ਵੈਜ, ਬਹੁਤ ਸਵਾਦ ਆ। ਤੇ ਠੀਕ ਆ, ਅੱਜ ਦੇ ਪੰਦਰਾਂ ਸੋਲਾਂ ਗੁਰਦੁਆਰੇ, ਦਸ ਬਾਰਾਂ ਜਿਹੜੇ ਗੁਰਦੁਆਰੇ ਤੁਸੀਂ ਦਰਸ਼ਨ ਕੀਤੇ ਆ। ਕੱਲ੍ਹ ਅਸੀਂ ਹੁਣ ਛੱਤਬੀੜ ਵਗੈਰਾ ਵੇਖਾਂਗੇ, ਕਿੱਥੇ ਜਾਂਦੇ ਆ, ਜੂ ਜਾਂਦੇ ਆ, ਕਿੱਥੇ ਜਾਂਦੇ ਆ। ਤੇ ਅੱਜ ਦਾ ਵਲੋਗ ਮੈਂ ਇੱਥੇ ਸਮਾਪਤ ਕਰਦਾ, ਮਿਲਾਂਗੇ ਨਵੇਂ ਵਲੋਗ ਦੇ ਵਿੱਚ ਨਵੀਂ ਜਗ੍ਹਾ ਦੇ ਵਿੱਚ। ਸ਼ੁਭ ਰਾਤਰੀ, ਸ਼ੱਬਾ ਖੈਰ, ਟਾਟਾ, ਬਾਏ ਬਾਏ।